ਦੇ ਨਵਾਂ ਅੱਜ ਅੱਧਰ ਪੜਾਂਗੇ ਆਹ ਆਹ ਸਰ ਕਰਾਓ ਕਰਾਓ ਫਿਰ ਕਰਾ ਦੂ ਮੇਰੇ ਮੁੰਕੇ ਨੂੰ ਕਹਿੰਦਾ ਹਰੀ ਉਹ ਕਹਿੰਦੇ ਹਾਂਜੀ ਉਹ ਹੱਸ ਕੇ ਸਭ ਦੇ ਦਿੰਦੇ ਹਾਂ ਜੀ ਦਾ ਪੈ ਲੈ ਜਿੱਦਾਂ ਖੜੇ ਆ ਤੁਸੀਂ ਅਕਾਦੇਸ਼ ਸਰਪੰਚ ਨੂੰ ਘੇਰਿਆ ਹੋਇਆ ਸਰਪੰਚ ਸਾਹਿਬ ਇਹ ਕਿਹੜੀ ਘੜੇ ਤੁਹਾਨੂੰ ਬਕਰਾ ਉਹ ਜੀ ਹੋਰੇ ਵੀ ਰਾਣੀ ਕੁਛਾਈ ਦੀ ਰਾਤ ਵੀ 12 ਵਜੇ ਆਈ ਜੀ ਉਹ ਲੈ ਕੇ ਜਾਣਾ ਨਾਲ ਅੱਛਾ ਇੱਕ ਵੀ ਜਨ ਕਰ ਲਈਏ ਤੇ ਰਾਤ ਕਿਹਨੇ ਸੀ ਰਾਤ ਕੰਦ ਲੈ ਕੇ ਜਾਣਾ ਜੀ ਨਾਲ ਤੁਹਾਨੂੰ ਮੈਂ ਕਹਾਂ ਮੇਰੇ ਦਾ ਮਾਤਾ ਜੀ ਜੀ ਮੈਂ ਜਾ ਨਹੀਂ ਸਕਦਾ ਉਹ ਇਹ ਪੁਲਸਾਈ ਵੀ ਸਵੇਰ ਦੇ ਲਾਏ ਆ ਜੀ ਦੋ ਤਿੰਨ ਮਲਾਈ ਲਾਏ ਜੀ ਯਾਰ ਤੁਸੀਂ ਕਾਰੇ ਬਾਤ ਕਰ ਰਹੇ ਹੋ ਮੈਂ ਮੈਂ ਆਪ ਜੀ ਦੇ ਧਿਆਨ ਚ ਲੈਣਾ ਚਾਹੁੰਦਾ ਕਿ ਹੁਣ ਐਸੀ ਆਪਣੀ ਇਲੈਕਸ਼ਨ ਛੱਡ ਕੇ ਸਰਪੰਚ ਸਾਹਿਬ ਪਰਮਜੀਤ ਸਿੰਘ ਜਿਹੜਾ ਕਿ ਪਿੰਡ ਅਕਲਪੁਰ ਹੈ ਫਲੋਰ ਹਲਕੇ ਦਾ ਹੈ ਜਲੰਧਰ ਲੋਕ ਸਭਾ ਜਪੈਂਦਾ ਇੱਥੇ ਪਹੁੰਚੇ ਹੈ ਇਹਨਾਂ ਨੂੰ ਰਾਤ ਪੁਲਿਸ ਚੱਕਣਾਈ ਸੀ ਇਨਾਂ ਨੇ ਕਿਹਾ ਮੈਂ ਨੰਬਰਦਾਰ ਵੀ ਆ ਪਹਿਲਾਂ ਡੀਸੀ ਦੀ ਪਰਮਿਸ਼ਨ ਲੈ ਕੇ ਆਓ ਫਿਰ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ ਆ ਪੁਲਿਸ ਕੜੀਏ ਤੇ ਇਹਨਾਂ ਨੂੰ ਘਰ ਤੋਂ ਬਾਹਰ ਨਿਕਲ ਜਾ ਦਿੱਤਾ ਜਾ ਰਿਹਾ ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ ਇੱਥੋਂ ਜਲੰਧਰ 50 ਕਿਲੋਮੀਟਰ ਹੈ ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ ਪੂਰੇ ਹਲਕੇ ਦੇ ਵਿੱਚ ਕਿਸਾਨ ਲੀਡਰ ਨਜ਼ਰਬੰਦ ਹੈ EMPLOYES ਲੀਡਰ ਨਜ਼ਰਬੰਦ ਹੈ ਮੈਂ ਨਰਿੰਦਰ ਮੋਦੀ ਜੀ ਨੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿਉਂਕਿ ਖੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਹੜਾ ਦੋਸ਼ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੇ ਕਿ ਆ ਜਿਹੜੀ ਪੁਲਿਸ ਲੱਗੀ ਵੀ ਹੈ ਇਹਦਾ ਪੰਜਾਬ ਦੀ ਹੈ ਤੁਹਾਡਾ ਕਿਸਾਨਾਂ ਦੇ ਨਾਲ ਕੀ ਬਹਿ ਰ ਆਮ ਆਦੀ ਪਾਰਟੀ ਵਾਲਿਓ ਮੈਨੂੰ ਦੱਸਦਾ ਦੋ ਤੇ ਤੁਹਾਡਾ ਕਿਸਾਨੀ ਨਾਲ ਕੀ ਬਹਿ ਰ ਤੁਸੀਂ ਸਾਡੇ ਸਰਪੰਚ ਨੰਬਰਦਾਰ ਇੱਕ ਕਿਸਾਨ ਲੀਡਰ ਨੂੰ ਘਰ ਵਿੱਚ ਨਰਜ ਬੰਦ ਕੀਤਾ ਵਾ ਭਗਵੰਤ ਮਾਨ ਜੀ ਦੇ ਪ੍ਰਧਾਨ ਮੰਤਰੀ ਜੀ ਐਨ ਐ ਹਰਮਨ ਪਿਆਰੇ ਆ ਤਾਂ ਸਾਰਿਆਂ ਨੂੰ ਕਹਿਣਗੇ ਉਹਨਾਂ ਕੋਲ ਆਵੇ ਮਿਲਣ ਵਾਸਤੇ ਉਹ ਘਰਾਂ ਦੇ ਨਜ਼ਰਬੰਦ ਕਰੀ ਬੈਠੇ ਆ ਕਿਸਾਨੀ ਨੂੰ ਉਹ ਨਜ਼ਰਬੰਦੀ ਵੀ ਕਰੀ ਬੈਠੇ ਸਾਡੇ ਕਰਮਚਾਰੀਆਂ ਨੂੰ ਇਸ ਕਰਕੇ ਐਸੀ ਇਸ ਗੱਦੀ ਘੋਰ ਨਿੱਜਾ ਕਰਦੇ ਆ ਇਹ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਤੁਸੀਂ ਸਾਬਤ ਕਰਤਾ ਕਿ ਤੁਸੀਂ ਉਹਨਾਂ ਦੇ ਹੱਥ ਹੱਤ ਟੋਕੇ ਹੋ ਕੇਂਦਰ ਦੇ ਤੁਸੀਂ ਕੇਂਦਰ ਦੀ ਕਹਿਣ ਤੇ ਸਾਡੇ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਹੋਇਆ ਕਿ ਕਿਸੇ ਤਰ੍ਹਾਂ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ ਤੁਹਾਨੂੰ ਬੋਟਾਂ 'ਚ ਪਤਾ ਲੱਗੇਗਾ ਕਿਉਂਕਿ ਜੇ ਤਾਂ ਆਕੇ ਇੱਥੇ ਸੈਂਟਰ ਦੀਆਂ ਏਜੰਸੀਆਂ ਨੇ ਨਜ਼ਰਬੰਦ ਕੀਤਾ ਹੁੰਦਾ ਬੀਐਸਐਫ ਹੁੰਦੀ ਕੋਈ ਹੋਰ ਹੁੰਦਾ ਫੇਰ ਬੱਕਰੀ ਕਰਤੀ ਇਹ ਪੰਜਾਬ ਸਰਕਾਰ ਨੇ ਆਮ ਆਦੀ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਰਾਜ ਨਾਜ਼ਰਬੰਦ ਕਰਾਇਆ ਪ੍ਰਧਾਨ ਮੰਤਰੀ ਦੇ ਆਉਣ ਤੇ ਜਿੱਥੇ ਭਗਵੰਤ ਮਾਨ ਜਾਂਦੇ ਉਸੇ ਫੌਜ ਲੱਗ ਜਾਂਦੀ ਹੈ ਕਿਆ ਗੱਲ ਤੁਹਾਨੂੰ ਕੀ ਤੋਂ ਖਤਰਾ ਬਈ ਪ੍ਰਧਾਨ ਮੰਤਰੀ ਜੀ ਨੂੰ ਹੁਣ ਕੀ ਖਤਰਾ ਹੈ ਜਿਲੰਦਰ ਆਏ ਲੇਕਿਨ ਸਾਡੇ ਕਿਸਾਨ ਨਾਜ਼ਰਬੰਦ ਐ ਇਸ ਗੱਲ ਦੇ ਅਸੀਂ ਘੋਰ ਨਿਦਦਾ ਕਰਦੇ ਆਂ ਬਹੁਤ ਕਰਨਵਾ